Jagbani TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਨਵਦੀਪ ਸ਼ਰਮਾ। ਤਾਂ ਅੱਜ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਉਦਯੋਗ ਕ੍ਰਾਂਤੀ ਦੇ ਨਾਮ ਦੇ ਉੱਤੇ ਅੱਜ ਇੱਕ ਪ੍ਰੋਗਰਾਮ ਜੋ ਸੀ ਉਹ ਕੀਤਾ ਗਿਆ। ਇੱਕ ਵੱਡਾ ਉਪਰਾਲਾ ਜੋ ਹੈ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ, ਜਿਸ ਦੇ ਵਿੱਚ ਕਿ ਉਦਯੋਗਪਤੀਆਂ ਦੇ ਲਈ ਕਈ ਤਰ੍ਹਾਂ ਦੀਆਂ ਜੋ ਸਕੀਮਾਂ ਨੇ ਉਹਨਾਂ ਨੂੰ ਲਾਂਚ ਕੀਤਾ ਗਿਆ। ਇਸ ਤੋਂ ਇਲਾਵਾ ਜੋ ਸੈਕਟਰਲ ਕਮੇਟੀਆਂ ਦੀ ਸ਼ੁਰੂਆਤ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਸੁਪਰੀਮੋ arvind kejriwal ਅਤੇ ਇੰਡਸਟਰੀਜ਼ ਦੇ ਮਿਨਿਸਟਰ ਸੰਜੀਵ ਅਰੋੜਾ ਜੋ ਸਨ ਇਸ ਸਮੇਂ ਮੌਕੇ ਦੇ ਉੱਤੇ ਮੌਜੂਦ ਰਹੇ, ਜਿਨ੍ਹਾਂ ਦੇ ਵੱਲੋਂ ਇੰਡਸਟਰੀਲਿਸਟਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਨੂੰ ਪੰਜਾਬ ਦੇ ਉਦਯੋਗ ਦੇ ਪ੍ਰਤੀ ਆਉਣ ਵਾਲੇ ਭਵਿੱਖ ਦੇ ਬਾਰੇ ਜੋ ਸਕੀਮਾਂ ਨੇ ਉਹਨਾਂ ਬਾਰੇ ਉਹਨਾਂ ਕੋਲੋਂ ਵਿਚਾਰ ਵੀ ਮੰਗੇ ਗਏ। ਤਾਂ ਇਸ ਬਾਰੇ ਵਧੇਰੇ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਮੌਜੂਦ ਨੇ ਆਮ ਆਦਮੀ ਪਾਰਟੀ ਦੇ ਸੀਨੀਅਰ ਸਪੋਕਸਪਰਸਨ ਨੀਲ ਗਰਗ ਜੀ। ਉਹਨਾਂ ਕੋਲੋਂ ਜਾਣਾਂਗੇ ਕਿ ਅੱਜ ਦੀ ਮੀਟਿੰਗ ਦਾ ਏਜੰਡਾ ਕੀ ਸੀ, ਕੀ ਉਦਯੋਗਪਤੀਆਂ ਦੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਨੀਤੀਆਂ ਬਣਨਗੀਆਂ ਜਾਂ ਪੰਜਾਬ ਸਰਕਾਰ ਦਾ ਕੀ ਵਿਜ਼ਨ ਹੈ ਉਦਯੋਗ ਨੂੰ ਲੈ ਕੇ ਪੰਜਾਬ ਦੇ ਵਿੱਚ। ਤਾਂ ਬਹੁਤ ਬਹੁਤ ਸਵਾਗਤ ਹੈ ਨੀਲ ਗਰਗ ਜੀ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ।
ਤਾਂ ਅੱਜ ਦੀ ਜੋ ਮੀਟਿੰਗ ਸੀ, ਜੋ ਅੱਜ ਦਾ ਇਹ ਸੈਕਟਰਲ ਕਮੇਟੀਆਂ ਦੀ ਜੋ ਸ਼ੁਰੂਆਤ ਕੀਤੀ ਗਈ ਹੈ, ਕਿੰਨੀ ਵੱਡੀ ਭੂਮਿਕਾ ਅਦਾ ਕਰੇਗੀ ਆਉਣ ਵਾਲੇ ਦਿਨਾਂ ਦੇ ਵਿੱਚ?
ਮੈਨੂੰ ਲੱਗਦਾ ਹੈ ਕਿ ਬੜਾ ਇਨੋਵੇਟਿਵ ਆਈਡੀਆ ਹੈਗਾ। ਇਕੱਲੇ ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ 'ਚ ਕਦੇ ਇਦਾਂ ਦਾ ਯਾਨੀ ਕਿ ਪਹਿਲਾਂ ਤਜਰਬਾ ਨਹੀਂ ਕੀਤਾ ਗਿਆ। ਇਸ ਦੇ ਵਿੱਚ ਕੀ ਹੈ, ਅਸੀਂ ਜਾਣਦੇ ਕਿ ਜਿੱਥੇ ਮੁਸ਼ਕਲ ਹੈ ਹੱਲ ਉੱਥੇ ਹੀ ਹੁੰਦਾ ਆ, ਠੀਕ ਹੈ ਕਿ ਨਹੀਂ? ਇਹ ਜਿਹੜੀਆਂ ਅਸੀਂ 24 ਕਮੇਟੀਆਂ ਬਣਾਈਆਂ ਅੱਡ ਅੱਡ ਸੈਕਟਰ ਦੀਆਂ, ਅੱਡ ਅੱਡ ਇੰਡਸਟਰੀ ਦੀਆਂ, ਲਾਈਕ ਹੋਟਲ ਇੰਡਸਟਰੀ ਹੈ, ਫਾਰਮਾ ਇੰਡਸਟਰੀ ਹੈ, ਟੈਕਸਟਾਈਲ ਇੰਡਸਟਰੀ ਹੈ, ਸਾਈਕਲ ਇੰਡਸਟਰੀ ਹੈ, ਉਹ ਸਾਰੀਆਂ ਬਣਾਈਆਂ ਨੇ। ਔਰ ਹੁਣ ਇਹਨਾਂ ਦੇ ਜਿਹੜੇ ਲੀਡਰ ਨੇ, ਟੌਪ ਲੀਡਰ ਨੇ, ਜਿਨ੍ਹਾਂ ਨੇ ਕਾਫੀ ਅੱਛਾ ਨਾਮਨਾ ਖੱਟਿਆ, ਉਹ ਇਹਦੇ ਚੇਅਰਮੈਨ ਬਣਾਏ ਨੇ, ਬਾਕੀ ਇਹਦੇ ਮੈਂਬਰ ਬਣਾਏ ਹੈਗੇ ਆ। ਔਰ ਨੈਚੁਰਲੀ ਇਹਨਾਂ ਦੇ ਤਜਰਬੇ ਦਾ ਫਾਇਦਾ ਇਹ ਹੋਏਗਾ ਕਿਉਂਕਿ ਮੰਨ ਲਓ ਹੁਣ ਸਾਈਕਲ ਇੰਡਸਟਰੀ ਹੈ, ਉਹਦੀ ਆਪਣੀਆਂ ਮੁਸ਼ਕਲਾਂ ਹੋ ਸਕਦੀਆਂ ਨੇ, ਉਸ ਮੁਸ਼ਕਲਾਂ ਹੋ ਸਕਦਾ ਫਾਰਮਾ ਸੈਕਟਰ ਨੂੰ ਨਾ ਹੋਣ, ਜਿਹੜੀਆਂ ਫਾਰਮਾ ਸੈਕਟਰ ਨੂੰ ਮੁਸ਼ਕਲਾਂ ਨੇ ਉਹ ਹੋ ਸਕਦਾ ਸਾਈਕਲ ਇੰਡਸਟਰੀ ਨੂੰ ਨਾ ਹੋਣ। ਸੋ ਇਸ ਕਰਕੇ ਆਪਣੇ ਆਪਣੇ ਸੈਕਟਰ ਦੇ ਜਿਹੜੇ ਸੁਝਾਅ ਨੇ ਅਸੀਂ ਕਿਵੇਂ ਬਿਹਤਰ ਕਰ ਸਕਦੇ ਹਾਂ, ਕਿਵੇਂ ਅਸੀਂ ਇਸ ਦੇ ਵਿੱਚ ਹੋਰ ਇਨੋਵੇਸ਼ਨ ਲੈ ਕੇ ਆ ਸਕਦੇ ਹਾਂ, ਕਿਵੇਂ ਪੰਜਾਬ ਨੂੰ ਅੱਗੇ ਲੈ ਕੇ ਜਾ ਸਕਦੇ ਹਾਂ, ਇਹ ਸਾਰੇ ਯਾਨੀ ਕਿ ਇਹਨਾਂ ਕਮੇਟੀਆਂ ਦਾ ਕੰਮ ਹੈਗਾ। ਔਰ ਇਹ ਸਾਰੀਆਂ ਕਮੇਟੀਆਂ ਆਪਣੇ ਆਪਣੇ ਸੁਝਾਅ, ਆਪਣੇ ਆਪਣੇ ਆਈਡੀਏ ਦੇਣਗੇ ਔਰ 99.9% ਜਿਹੜੇ ਆ ਇਹਨਾਂ ਦੇ ਆਈਡੀਏ ਨੂੰ ਅਸੀਂ ਫਾਰਮੂਲੇਟ ਕਰਕੇ ਨਵੀਂ ਉਦਯੋਗਿਕ ਨੀਤੀ ਜਿਹੜੀ ਉਹ ਲੈ ਕੇ ਆਵਾਂਗੇ।
ਜਿਸ ਤਰ੍ਹਾਂ ਕਿ ਆਮ ਤੌਰ ਦੇ ਉੱਤੇ ਪਿਛਲੀਆਂ ਸਰਕਾਰਾਂ ਵੀ ਲਗਾਤਾਰ ਦਾਅਵੇ ਕਰਦੀਆਂ ਰਹੀਆਂ ਕਿ ਇੰਡਸਟਰੀ ਨੂੰ ਬੜਾਵਾ ਦੇਣ ਦੇ ਲਈ ਆਪਣੇ ਵੱਲੋਂ ਬਹੁਤ ਸਾਰੀਆਂ ਨੀਤੀਆਂ ਜੋ ਨੇ ਉਹ ਲਿਆਉਣ ਦੇ ਦਾਅਵੇ ਜੋ ਸੀ ਪੁਰਾਣੀਆਂ ਸਰਕਾਰਾਂ ਦੇ ਵੱਲੋਂ ਵੀ ਕੀਤੇ ਜਾਂਦੇ ਰਹੇ, ਲੇਕਿਨ ਕਿਤੇ ਨਾ ਕਿਤੇ ਉਦਯੋਗਪਤੀਆਂ ਦੇ ਵਿੱਚ ਜੋ ਨਾਰਾਜ਼ਗੀ ਜੋ ਸੀ ਹਰ ਸਰਕਾਰ ਦੇ ਸਮੇਂ ਦੇ ਵਿੱਚ ਦੇਖੀ ਗਈ ਹੈ। ਕਿੰਨਾ ਕੁ ਲੱਗਦਾ ਕਿ ਸੰਜੀਵ ਅਰੋੜਾ ਹੋਣਾ ਨੂੰ ਇਹ ਡਿਪਾਰਟਮੈਂਟ ਦੇ ਕੇ ਲੱਗਦਾ ਕਿ ਸੰਜੀਵ ਅਰੋੜਾ ਇਹਨਾਂ ਜੋ ਮੁਸ਼ਕਲਾਂ ਸੀ ਜੋ ਲੰਬੇ ਸਮੇਂ ਤੋਂ ਉਦਯੋਗਪਤੀ ਫੇਸ ਕਰ ਰਹੇ ਸਨ ਉਹਨਾਂ ਦਾ ਨਿਪਟਾਰਾ ਹੋਵੇਗਾ?
ਬਿਲਕੁਲ, ਤੁਹਾਡੀ ਉਹਦੇ ਲਈ ਨੀਅਤ ਅਤੇ ਨੀਤੀ ਹੋਣੀ ਚਾਹੀਦੀ ਹੈ। ਪੁਰਾਣੀਆਂ ਸਰਕਾਰਾਂ ਦੀ ਨਾ ਨੀਅਤ ਸੀ ਨਾ ਤਾਂ ਨੀਤੀ ਸੀ। ਉਹਨਾਂ ਦੀ ਨੀਅਤ ਅਤੇ ਨੀਤੀ ਤੇ ਇਹੀ ਸੀ ਕਿ ਵਸੂਲੀ ਕਿੱਦਾਂ ਕਰਨੀ ਹੈ, ਠੀਕ ਹੈ ਨਾ, ਇੰਡਸਟਰੀ ਜਾਏ ਪਹਾੜ ਦੇ ਵਿੱਚ, ਠੀਕ ਹੈ ਨਾ। ਇਸੇ ਕਰਕੇ ਬਹੁਤ ਸਾਰੀ ਇੰਡਸਟਰੀ ਜਿਹੜੀ ਸਾਡੀ ਇੱਥੋਂ ਸ਼ਿਫਟ ਹੋ ਗਈ ਸੀ। ਜਦੋਂ ਸਾਡੀ ਸਰਕਾਰ ਆਈ, ਅਸੀਂ ਦੇਖਿਆ ਕਿ ਕਿੱਦਾਂ ਪੰਜਾਬ ਦੇ ਵਿੱਚ ਨਸ਼ੇ ਨਾਲ ਤਰਾਹ ਤਰਾਹ ਹੋਈ ਆ, ਔਰ ਤਰਾਹ ਤਰਾਹ ਇਸ ਕਰਕੇ ਹੋਈ ਹੈ ਕਿ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ। ਤੇ ਜੇਕਰ ਨੌਜਵਾਨਾਂ ਨੂੰ ਰੁਜ਼ਗਾਰ ਦੇਣਾ ਤੇ ਇੰਡਸਟਰੀ ਦਾ ਹੋਣਾ ਬਹੁਤ ਜ਼ਰੂਰੀ ਆ। ਜੇ ਇੰਡਸਟਰੀ ਦਾ ਹੋਣਾ ਬਹੁਤ ਜ਼ਰੂਰੀ ਹੈ ਤਾਂ ਸਭ ਤੋਂ ਪਹਿਲਾਂ ਤਾਂ ਇੰਡਸਟਰੀ ਇੱਥੇ ਲੱਗੇ, ਠੀਕ ਹੈ ਕਿ ਨਹੀਂ? ਇੰਡਸਟਰੀ ਤਾਂ ਲੱਗੇਗੀ ਜੇਕਰ ਤੁਸੀਂ ਉੱਦਾਂ ਦਾ ਮਾਹੌਲ ਦਿਓਗੇ, ਠੀਕ ਹੈ ਕਿ ਨਹੀਂ? ਅਸੀਂ ਬਹੁਤ ਸਾਰੇ ਚੀਜ਼ਾਂ ਬੜੇ ਇਨੋਵੇਟਿਵ ਆਈਡੀਏ ਲਏ ਤੇ ਤੁਸੀਂ ਦੇਖਿਆ ਹੋਣਾ ਕਿ ਅਸੀਂ WhatsApp ਵੀ ਨੰਬਰ ਜਾਰੀ ਕੀਤਾ ਸੀ ਅੱਜ ਤੋਂ 1.5-2 ਸਾਲ ਪਹਿਲਾਂ। ਉਦੋਂ ਲੋਕੀ ਹੱਸਦੇ ਹੁੰਦੇ ਸੀ ਕਿ ਇਹਦੇ WhatsApp ਦੇ ਉੱਤੇ ਵੀ ਕਿਤੇ ਸੁਝਾਵਾਂ ਦੇ ਉੱਤੇ ਸਰਕਾਰ ਚੱਲਦੀ ਆ। ਸਾਨੂੰ 1260 ਸੁਝਾਅ ਆਏ ਸੀ। ਉਹਨਾਂ ਦੇ ਬੇਸਿਸ ਦੇ ਉੱਤੇ ਅਸੀਂ ਇੱਕ ਪਾਲਿਸੀ ਫਾਰਮੂਲੇਟ ਕੀਤੀ, ਲੋਕਾਂ 'ਚ ਡਿਸਕਸ ਕੀਤੀ ਜਾ ਕੇ, ਲੋਕਾਂ ਨੇ ਐਕਸੈਪਟ ਕੀਤਾ। ਫਿਰ ਅਸੀਂ ਇਹ ਦੇਖਿਆ ਕਿ ਨਹੀਂ ਚਲੋ ਇਹ ਪਾਲਿਸੀ ਤੇ ਬਣਾ ਲਈ ਹੈ, ਹੋਰ ਇਸ ਤੋਂ ਅੱਗੇ ਫਰਦਰ ਕਿੱਦਾਂ ਜਾਈਏ। ਫਿਰ ਅਸੀਂ ਦੇਖਿਆ ਵੀ ਜਿਹੜੀ ਨਾ ਕੇਵਲ ਸਾਡੀ ਜਿਹੜੀ ਮੌਜੂਦਾ ਇੰਡਸਟਰੀ ਹੈਗੀ ਹੈ ਉਹ ਜਿਹੜੀ ਸਾਡੀ ਮੌਜੂਦ ਰਵੇ, ਬਲਕਿ ਇਸ ਇੰਡਸਟਰੀ ਦੇ ਵਿੱਚ ਜਿਹੜਾ ਕਿ ਹੋਰ ਬੜ੍ਹੋਤਰੀ ਕਿਵੇਂ ਹੋ ਸਕਦੀ ਹੈ, ਬਾਹਰਲੀ ਨਵੀਂ ਇੰਡਸਟਰੀ ਕਿੱਦਾਂ ਆ ਸਕਦੀ ਹੈ। ਤੇ ਉਸ ਦੇ ਲਈ ਅਸੀਂ ਯਾਨੀ ਕਿ ਫਾਸਟ ਟਰੈਕ ਲਾਂਚ ਕੀਤਾ, 2-3 ਮਹੀਨੇ ਪਹਿਲੇ ਲਾਂਚ ਕੀਤਾ ਹੈਗਾ ਕਿ ਹੁਣ 45 ਦਿਨਾਂ ਦੇ ਵਿੱਚ ਇੰਡਸਟਰੀ ਨੂੰ ਜਿਹੜੀ ਹੈ ਉਹ ਅਪਰੂਵਲ ਮਿਲ ਜਾਂਦੀ ਹੈ। ਔਰ ਹੁਣ ਜਿਹੜਾ ਹੈਗਾ ਅਸੀਂ ਉਸ ਤੋਂ ਅੱਗੇ ਜਾ ਕੇ ਕਿ ਉਹ ਅਸੀਂ ਯਾਨੀ ਕਿ ਮਾਈਲਸਟੋਨ ਅਚੀਵ ਕਰ ਲਿਆ। ਹੁਣ ਅਸੀਂ ਇਹ ਚਾਹੁੰਦੇ ਹੈਗੇ ਆ ਕਿ ਉਹ ਕੁਝ ਇਦਾਂ ਦਾ ਕਰੀਏ ਵੀ ਜਿਹੜੇ ਇਸ ਇੰਡਸਟਰੀਆਂ ਦੇ ਲੀਡਰ ਹੈਗੇ ਉਹ ਸੁਝਾਅ ਦੇਣ, ਉਹਨੂੰ ਲਾਗੂ ਕਰੀਏ ਤੇ ਫਿਰ ਇਸ ਮੁਕਾਮ ਦੇ ਉੱਤੇ ਪੰਜਾਬ ਨੂੰ ਲੈ ਜਾਈਏ ਕਿ ਪੂਰੀ ਦੁਨੀਆ ਦੇ ਵਿੱਚ ਪੰਜਾਬ ਦੇ ਚਰਚੇ ਹੋਣ।
ਗਰਗ ਜੀ, ਇੱਕ ਆਮ ਤੌਰ ਦੇ ਉੱਤੇ ਦੇਖਿਆ ਜਾਂਦਾ ਸੀ ਕਿ ਜਦੋਂ ਵੀ ਸਰਕਾਰਾਂ ਦੇ ਵੱਲੋਂ ਅਜਿਹੀਆਂ ਕਮੇਟੀਆਂ ਬਣਾਈਆਂ ਜਾਂਦੀਆਂ ਸਨ ਤਾਂ ਉਹਨਾਂ ਦੇ ਵਿੱਚ ਜੋ ਉਹਨਾਂ ਦੇ ਚੇਅਰਮੈਨ ਸਨ ਉਹ ਜ਼ਿਆਦਾਤਰ ਪੋਲੀਟੀਕਲ ਲੀਡਰਾਂ ਨੂੰ ਹੀ ਲਗਾਇਆ ਜਾਂਦਾ ਸੀ, ਲੇਕਿਨ ਇਸ ਦੇ ਵਿੱਚ ਇਦਾਂ ਦਾ ਕੁਝ ਵੀ ਦਿਖਾਈ ਨਹੀਂ ਦੇ ਰਿਹਾ। ਇਹਦੇ ਪਿੱਛੇ ਕੀ ਮਨਸ਼ਾ ਸਰਕਾਰ ਦੀ?
ਦੇਖੋ, ਮੈਂ ਤੁਹਾਨੂੰ ਉਹੀ ਦੱਸ ਰਿਹਾ ਕਿ ਇਹਦੇ ਪਿੱਛੇ ਹੁਣ ਲਾਈਕ ਜਦੋਂ ਤੁਸੀਂ ਪੋਲੀਟੀਕਲ ਲੋਕਾਂ ਨੂੰ ਲਗਾਉਂਦੇ ਹੋ ਤਾਂ ਇਹਨਾਂ ਦਾ ਕੰਮ ਮਕਸਦ ਤੇ ਸਿਰਫ ਯਾਨੀ ਕਿ ਉਹਨਾਂ ਨੂੰ ਇੱਕ ਖੁਸ਼ ਕਰਨ ਦੀ ਗੱਲ ਹੁੰਦੀ ਹੈ, ਇੱਕ ਪੋਲੀਟੀਕਲ ਪੋਸਟ ਬਣਾਉਣ ਦੀ ਗੱਲ ਹੁੰਦੀ ਆ, ਤੇ ਜਾਂ ਅਫਸਰ ਤੇ ਸਰਕਾਰ ਆਪਣਾ ਇੱਕ ਨਜ਼ਰੀਆ ਹੁੰਦਾ, ਇੱਕ ਦਾਇਰਾ ਹੁੰਦਾ, ਦਾਇਰੇ 'ਚ ਰਹਿ ਕੇ ਕੰਮ ਕਰਦੇ ਆ। ਪਰ ਜਦੋਂ ਅਸੀਂ ਇਹ ਚੀਜ਼ ਦੇਖਦੇ ਹਾਂ ਕਿ ਮਤਲਬ ਉਸੇ ਫੀਲਡ ਦੇ ਲੀਡਰਾਂ ਨੂੰ ਆਪਾਂ ਅੱਗੇ ਲਗਾਉਂਦੇ ਆ ਤਾਂ ਉਹ ਨੈਚੁਰਲੀ ਉਹਨਾਂ ਨੂੰ ਆਪਣੀ ਇੰਡਸਟਰੀ ਦੀਆਂ ਮੁਸ਼ਕਲਾਂ ਤੇ ਸਾਰੀਆਂ ਚੀਜ਼ਾਂ ਦਾ ਪਤਾ ਹੈਗਾ। ਉਹਨਾਂ ਚੀਜ਼ਾਂ ਨੂੰ ਲੈ ਕੇ ਜਦੋਂ ਉਹ ਚੀਜ਼ਾਂ ਕਰਦੇ ਹੈਗੇ ਆ ਤਾਂ ਉਹਦੇ ਰਿਜ਼ਲਟ ਜਿਹੜੇ ਉਹ ਬਿਹਤਰ ਹੁੰਦੇ ਆ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਨੀਲ ਗਰਗ, ਜਿਨ੍ਹਾਂ ਨੇ ਦੱਸਿਆ ਕਿ ਪੰਜਾਬ ਸਰਕਾਰ ਦੀ ਮਨਸ਼ਾ ਪੰਜਾਬ ਦੇ ਵਿੱਚ ਜੋ ਉਦਯੋਗ ਕ੍ਰਾਂਤੀ ਹੈ ਉਸ ਨੂੰ ਹੋਰ ਹੁਲਾਰਾ ਦੇਣ ਦੀ ਹੈ, ਜਿਸ ਤੇ ਚੱਲਦਿਆਂ ਕਿ ਅੱਜ ਸੈਕਟਰਲ ਕਮੇਟੀਆਂ ਦਾ ਜੋ ਹੈ ਸ਼ੁਰੂਆਤ ਕੀਤੀ ਗਈ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਕੇਜਰੀਵਾਲ ਦੇ ਵੱਲੋਂ। ਤਾਂ ਇਹ ਸਨ ਨੀਲ ਗਰਗ, ਜਿਨ੍ਹਾਂ ਨੇ ਇਹ ਦੱਸਿਆ ਕਿ ਪੰਜਾਬ ਦੇ ਵਿੱਚ ਉਦਯੋਗਾਂ ਨੂੰ ਹੋਰ ਜ਼ਿਆਦਾ ਖੁਸ਼ਹਾਲ ਬਣਾਉਣ ਦੇ ਲਈ, ਪੰਜਾਬ ਨੂੰ ਖੁਸ਼ਹਾਲ ਬਣਾਉਣ ਦੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕਈ ਅਜਿਹੀਆਂ ਸਕੀਮਾਂ ਲਿਆਂਦੀਆਂ ਜਾਣਗੀਆਂ, ਜਿਸ ਦੇ ਨਾਲ ਕਿ ਪੰਜਾਬ ਦਾ ਉਦਯੋਗ ਇੱਕ ਵਾਰ ਫਿਰ ਤੋਂ ਪ੍ਰਫੁੱਲਿਤ ਹੋ ਪਾਏਗਾ। ਮੇਰੇ ਨਾਲ ਕੈਮਰਾ ਪਰਸਨ ਆਕਾਸ਼ ਕੁਮਾਰ, ਨਵਦੀਪ ਸ਼ਰਮਾ, jagbani ਟੀਵੀ, ਚੰਡੀਗੜ੍ਹ।